ਲਓ ਜੀ, ਸੰਗਤਾਂ ਲੈ ਕੇ ਆ ਰਹੀਆਂ ਨੇ ਗਰਮਾ ਗਰਮ ਪਕੌੜੇ ਤੇ ਨਾਲ ਕੌਫੀ। ਕਿਆ ਬਾਤ ਹੈ, ਗਰਮਾ ਗਰਮ ਪਕੌੜੇ, ਕੌਫੀਆਂ ਦਾ ਲੰਗਰ। ਆਹ ਵੇਖੋ ਜੀ, ਇੱਥੇ ਲੱਗਿਆ ਹੈ ਜੀ ਗੋਲਗੱਪਿਆਂ ਦਾ ਲੰਗਰ। ਇਹ ਨਹੀਂ ਕਿ ਇੱਕ ਦੋ, 10-20 ਖਾਓ ਤੁਸੀਂ, ਭਰ ਪੇਟ ਖਾਓ, ਖੁੱਲ੍ਹਾ ਖਵਾਇਆ ਜਾ ਰਿਹਾ ਜੀ ਗੋਲਗੱਪਿਆਂ ਦਾ ਲੰਗਰ। ਕਿਆ ਬਾਤ ਹੈ, ਜੈ ਮਾਤਾ ਦੀ। ਲਓ ਜੀ, ਇੱਥੇ ਟਿੱਕੀਆਂ ਤੇ ਚਾਟ ਭੱਲੇ ਦਾ ਲੰਗਰ ਲੱਗਿਆ ਹੋਇਆ ਹੈ। ਅੱਜ 6 ਜੁਲਾਈ ਆ, ਕਾਫੀ ਸੰਗਤਾਂ ਪਹੁੰਚੀਆਂ ਨੇ, ਕਾਫੀ ਰਸ਼ ਆ, ਕਾਫੀ। ਓ ਲਓ ਜੀ, ਕਿਆ ਬਾਤ ਹੈ, ਇੱਥੇ ਤਾਂ ਚਾਂਪਾਂ ਦਾ ਲੰਗਰ ਲੱਗਿਆ ਹੋਇਆ ਬਈ, ਮਸਾਲਾ ਚਾਂਪ ਦਾ ਲੰਗਰ। ਇੱਕ ਤੋਂ ਇੱਕ ਤੁਹਾਨੂੰ ਲੰਗਰ ਮਿਲਣਗੇ ਮਾਤਾ ਚਿੰਤਾਪੁਰਨੀ ਦੇ ਮੇਲੇ ਤੇ। ਇੱਥੇ ਲੱਗਿਆ ਹੈ ਜੀ ਜਲੇਬੀਆਂ ਤੇ ਖੀਰ ਦਾ ਲੰਗਰ। ਜੈ ਮਾਤਾ ਦੀ ਜੀ, ਜੈ ਮਾਤਾ ਜੀ। ਲਓ ਜੀ, ਇੱਥੇ ਲੱਗਿਆ ਜੀ ਘੈਂਟ ਘੈਂਟ ਡੋਸਾ, ਗਰਮਾ ਗਰਮ ਜਿਹੜੇ ਡੋਸੇ ਆ ਉਹ ਤਿਆਰ ਕੀਤੇ ਜਾ ਰਹੇ ਨੇ। ਆਹ ਡੱਬੀ ਜਿਹੜੀ ਆ, ਅੱਛਾ, ਮਾਸੀ ਵਾਸਤੇ ਲੈਣੀ ਹੈ? ਸਹੀ ਆ, ਲੈ ਲਓ, ਲੈ ਲਓ।
ਪੈਕਟ ਮਿਲੇਗਾ।
ਵਾਹ ਜੀ ਵਾਹ, ਛੋਟੇ ਜਿਹੇ ਬੱਚੇ ਨੇ ਤਾਂ ਵੀ ਟੋਫੀਆਂ ਦਾ ਲੰਗਰ ਲਾਤਾ ਬਈ, ਕਿਆ ਬਾਤ ਹੈ।
ਜੈਕਾਰਾ ਮਾਂ ਚਿੰਤਪੁਰਨੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਬੱਦਲ ਹੀ ਬੱਦਲ ਬਣਿਆ ਹੈ, ਮੌਸਮ ਜਿਹੜਾ ਵਾ ਬਿਲਕੁਲ ਠੰਡਾ ਵਾ। ਜੈ ਮਾਤਾ ਦੀ, ਜੈ ਮਾਤਾ ਦੀ।
ਲੱਗੀਆਂ ਨੇ ਜੋ ਮੌਜਾਂ, ਮਾਂ ਭੱਦਰ ਕਾਲੀ ਲਾਈਆਂ ਨੇ। ਲੱਗੀਆਂ ਨੇ ਜੋ ਮੌਜਾਂ, ਮਾਂ ਭੱਦਰ ਕਾਲੀ ਲਾਈਆਂ ਨੇ। ਸਾਨੂੰ ਲੱਗੀਆਂ ਨੇ ਜੋ ਮੌਜਾਂ, ਮੇਰੀ ਭੱਦਰ ਕਾਲੀ ਲਾਈਆਂ ਨੇ। ਲੱਗੀਆਂ ਨੇ ਜੋ ਮੌਜਾਂ, ਮਾਂ ਭੱਦਰ ਕਾਲੀ ਲਾਈਆਂ ਨੇ। ਓ ਮਾਏ ਨੀ ਭੱਦਰ ਕਾਲੀਏ ਦਰ ਆ ਗਏ ਆਂ। ਮਾਏ ਨੀ ਭੱਦਰ ਕਾਲੀਏ।
ਓ ਭਾਈ ਸਾਹਿਬ, ਇਹ ਕਿਹੜਾ ਮਿੱਕੀ ਮਾਊਸ ਬੈਠਾ ਬਈ? ਦੇਖਦੇ ਆ, ਅੱਗੇ ਚੱਲ ਕੇ ਦੇਖਦੇ ਆ, ਤੁਹਾਨੂੰ ਵੀ ਚਿਹਰਾ ਵਿਖਾਨੇ ਆ ਇਹਦਾ। ਉਹ ਵੇਖੋ ਜੀ, ਸਾਹਮਣੇ ਜਿਹੜੇ ਆ ਝੰਡੇ ਝੰਡੇ ਲੱਗੇ ਹੋਏ ਨੇ, ਤੁਸੀਂ ਗੱਡੀਆਂ ਤੇ ਜਾਂ ਬਾਈਕਾਂ ਤੇ ਲਗਾਉਣ ਲਈ ਝੰਡੇ ਲੈ ਸਕਦੇ ਹੋ।